ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ ਸਾਰੇ? ਅੱਜ ਦਾ ਜਿਹੜਾ ਟੌਪਿਕ ਹੈਗਾ ਨਾ, ਥੋੜਾ ਜਿਹਾ ਸੈਂਸਿਟਿਵ ਟੌਪਿਕ ਹੈ, ਧਿਆਨ ਨਾਲ ਸੁਣਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਾ ਤੁਸੀਂ ਮੇਰੇ ਇੱਕ ਸਵਾਲ ਦਾ ਜਵਾਬ ਦਿਓ ਵੀ ਕਦੀ ਤੁਸੀਂ ਸੁਣਿਆ ਵੀ ਸਹੁਰੇ ਜਵਾਈ ਦੀ ਲੜਾਈ, ਜੀਜੇ ਸਾਲੇ ਦੀ ਲੜਾਈ, ਸਾਂਢੂ ਸਾਂਢੂ ਦੀ ਲੜਾਈ? ਹਮੇਸ਼ਾ ਇਹੀ ਆਪਾਂ ਸੁਣਿਆ, ਦਰਾਣੀ ਜਠਾਣੀ ਦੀ ਲੜਾਈ, ਨੂੰਹ ਸੱਸ ਦੀ ਲੜਾਈ ਤੇ ਨਨਾਣ ਭਰਜਾਈ ਦੀ ਲੜਾਈ। ਕਦੇ ਵੀ ਨਹੀਂ ਆਪਾਂ ਸੁਣਦੇ ਹੈਗੇ ਵੀ ਕਦੀ ਸਾਂਢੂ ਸਾਂਢੂ ਲੜੀ ਜਾ ਰਹੇ ਜੀ, ਆਹ ਕੰਮ ਨਹੀਂ ਕੀਤਾ, ਉਹ ਕੰਮ ਨਹੀਂ ਕੀਤਾ। ਮੰਨ ਲਓ ਬੰਦਿਆਂ ਦੇ ਵਿੱਚ ਕੋਈ ਬਹਿਸ ਹੋ ਵੀ ਜਾਂਦੀ ਹੈ ਨਾ, ਤੇ ਸ਼ਾਮ ਤੱਕ ਤੁਹਾਨੂੰ ਪਤਾ ਹੀ ਹੈ ਇਕੱਠੇ ਹੋਏ ਹੁੰਦੇ ਆ। ਤੇ ਇਹ ਸਮਝ ਨਹੀਂ ਆਉਂਦੀ ਵੀ ਜਿਹੜੀ ਔਰਤ ਹੈਗੀ ਏ, ਇਹ ਔਰਤਾਂ ਦੇ ਵਿੱਚ ਹੀ ਲੜਾਈ ਕਿਉਂ ਹੁੰਦੀ ਹੈ। ਬੰਦੇ ਸਾਰਾ ਦਿਨ ਕੰਮਾਂ 'ਤੇ ਰਹਿੰਦੇ ਹੈਗੇ, ਸਵੇਰੇ ਜਾਂਦੇ ਸ਼ਾਮੀ ਆਉਂਦੇ ਹੈ। ਸਾਰਾ ਦਿਨ ਜਿਹੜੀ ਪ੍ਰਧਾਨਗੀ ਹੈਗੀ ਹੈ, ਉਹ ਤਾਂ ਜਨਾਨੀਆਂ ਦੀ ਹੁੰਦੀ ਹੈ ਨਾ। ਉਹਨੇ ਉਹਨੂੰ ਆਹ ਕਹਿ ਤਾ, ਉਹਨੇ ਉਹਨੂੰ ਆਹ ਕਹਿ ਤਾ। ਮੈਂ ਤੁਹਾਨੂੰ ਇੱਕ ਦੋ ਐਗਜ਼ਾਮਪਲਸ ਦੇ ਨਾਲ ਸਮਝਾਉਂਦੀ ਹਾਂ। ਇੱਕ ਨਾ ਨੂੰਹ ਪੁੱਤ ਜਾ ਰਹੇ ਸੀ, ਉਹਦੀ ਸੱਸ ਕਹਿੰਦੀ ਵੀ ਫਲਾਣੀ ਜਗ੍ਹਾ ਜਾ ਕੇ ਨਾ ਮੱਥਾ ਟੇਕ ਕੇ ਆਓ ਤੇ ਪੁੱਤ ਦੀ ਦਾਤ ਮੰਗ ਕੇ ਆਓ ਤੇ ਆਹ ਬੱਜ ਨੂੰ ਵੀ ਨਾਲ ਲੈ ਜਿਓ। ਉਹਦੇ ਪਹਿਲਾਂ ਇੱਕ ਨਾ ਪੋਤੀ ਹੁੰਦੀ, ਉਹਨੂੰ ਬੱਜ ਕਹਿੰਦੀ ਹੈ। ਤੇ ਉੱਧਰੋਂ ਕੋਈ ਤੁਹਾਡੇ ਵਰਗਾ ਸਿਆਣਾ ਬੰਦਾ ਆਇਆ, ਕਹਿੰਦਾ ਹਾਂ ਵੀ ਸ਼ੇਰਾ ਜਵਾਨਾ ਕਿੱਧਰੇ ਚੱਲਿਆ? ਤੇ ਕਹਿੰਦਾ ਬਸ ਫਲਾਣੀ ਜਗ੍ਹਾ 'ਤੇ ਚੱਲੇ ਹਾਂ, ਮੁੰਡੇ ਦੀ ਸੁੱਖ ਸੁੱਖਣ। ਤੇ ਕਹਿੰਦਾ ਅੱਛਾ ਬਹੁਤ ਵਧੀਆ, ਚੱਲੇ ਹੋ ਤਾਂ ਮੇਰੇ ਵੱਲੋਂ ਵੀ ਮੱਥਾ ਟੇਕ ਦਿਓ। ਤੇ ਕਹਿੰਦਾ ਮੁੰਡੇ ਦੀ ਸੁੱਖ ਸੁੱਖਣ ਤਾਂ ਚੱਲੇ ਹੋ, ਦੱਸੋ ਇਹਦਾ ਸ਼ੁਕਰਾਨਾ ਕਰਤਾ ਸੀ? ਜਿਹੜੀ ਕੁੜੀ ਕੋਲ ਖੜ੍ਹੀ ਸੀ ਛੇ ਸੱਤਾਂ ਸਾਲਾਂ ਦੀ, ਵੀ ਤੁਸੀਂ ਇਹਦਾ ਸ਼ੁਕਰਾਨਾ ਕਰਤਾ ਸੀ? ਉਹ ਸੁਣ ਕੇ ਹੈਰਾਨ ਹੋਇਆ, ਕਹਿੰਦਾ ਵੀ ਇਹਦਾ ਕਾਹਦਾ ਸ਼ੁਕਰਾਨਾ? ਉਹ ਕਹਿੰਦਾ ਭਲਿਓ ਮਾਨਸੋ, ਜੇ ਕੁੜੀਆਂ ਹੀ ਨਹੀਂ ਹੋਣਗੀਆਂ ਤੇ ਜੇ ਆਹੀ ਤੇਰੀ ਵਹੁਟੀ ਨਾ ਹੁੰਦੀ ਤੇ ਅੱਜ ਮੁੰਡਾ ਜੰਮਣ ਦੀ ਆਸ ਕਿੱਥੋਂ ਲਾ ਕੇ ਬੈਠਾ ਹੁੰਦਾ। ਤੇ ਇੱਥੋਂ ਮੈਂ ਹੈਰਾਨ ਆ, ਇੱਕ ਔਰਤ ਇੱਕ ਔਰਤ ਨੂੰ ਕਹਿ ਰਹੀ ਹੈ ਵੀ ਮੈਨੂੰ ਤੇਰੇ ਤੋਂ ਕੁੜੀ ਨਹੀਂ ਮੁੰਡਾ ਚਾਹੀਦਾ। ਯਾਨੀ ਕਿ ਸੱਸ ਨੂੰਹ ਨੂੰ ਕਹਿ ਰਹੀ ਹੈ, ਔਰਤ ਔਰਤ ਨੂੰ ਕਹਿ ਰਹੀ ਹੈ, ਠੀਕ ਹੈ। ਆਪ ਸਤਾਰਾਂ ਸਾਲਾਂ ਦੀ ਹੋ ਕੇ ਵਿਹੜੇ 'ਚ ਮੰਜਾ ਡਾਹ ਕੇ ਬੈਠੀ ਹੈ, ਰਾਜ ਕਰ ਰਹੀ ਹੈ ਘਰ 'ਤੇ, ਠੀਕ ਹੈ। ਤੇ ਵੀ ਮੈਨੂੰ ਤੇਰੇ ਤੋਂ ਮੁੰਡਾ ਨਹੀਂ, ਉਹ ਕੁੜੀ ਨਹੀਂ, ਮੁੰਡਾ ਚਾਹੀਦਾ ਹੈਗਾ। ਤੇ ਇਹ ਤਾਂ ਲੋਕਾਂ ਦੀ ਮਾਨਸਿਕਤਾ ਹੋ ਗਈ ਹੈ। ਤੇ ਦੂਸਰੀ ਗੱਲ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਸੀ ਵੀ ਔਰਤਾਂ ਨਾਲ ਵੀ ਕਾਫੀ ਹੱਦ ਤੱਕ ਬੇਇਨਸਾਫੀ ਹੁੰਦੀ ਹੈ, ਖਾਸ ਕਰਕੇ ਨੂੰਹਾਂ ਦੇ ਨਾਲ। ਮੈਂ ਦੇਖਿਆ ਨੂੰਹ ਵਿਚਾਰੀ ਸਾਰਾ ਦਿਨ ਘਰ ਦਾ ਕੰਮ ਕਰੀ ਜਾਊਗੀ, ਕਰੀ ਜਾਊਗੀ ਤੇ ਸੱਸ ਉਹਦੀ ਗੁਣਗਾਨ ਕਰੂਗੀ ਆਪਣੀ ਧੀ ਦੇ। ਧੀ ਦੇ ਗੁਣਗਾਨ ਕਰੋ, ਉਹਦੀਆਂ ਚੰਗਿਆਈਆਂ ਗਿਣਾਓ, ਮੈਂ ਨਹੀਂ ਕਹਿੰਦੀ ਧੀ ਨੂੰ ਛੱਡ ਦਿਓ।
ਠੀਕ ਹੈ, ਲੇਕਿਨ ਜਿਹੜੀ ਸਾਰਾ ਦਿਨ ਤੁਹਾਨੂੰ ਸਾਂਭ ਰਹੀ ਹੈ, ਤਿੰਨ ਟਾਈਮ ਦੀ ਰੋਟੀ ਪਾਣੀ ਬਣਾ ਕੇ ਦੇ ਰਹੀ ਹੈ, ਐਟਲੀਸਟ ਉਹਨੂੰ ਵੀ ਤਾਂ ਥੋੜ੍ਹਾ ਵਡਿਆ ਲਓ। ਪਰ ਨਹੀਂ, ਅਸੀਂ ਗੁਣਗਾਨ ਕਰਨੇ ਆ ਸਿਰਫ ਆਪਣੀ ਧੀ ਦੇ ਅਤੇ ਖਾਣਾ ਨੂੰਹ ਤੋਂ ਹੈ। ਔਰ ਸਮਾਜ ਨੇ ਵੀ ਕੁੜੀਆਂ ਨੂੰ ਕੋਈ ਬਹੁਤਾ ਵਧੀਆ ਨਹੀਂ ਰੱਖਿਆ ਹੋਇਆ। ਹਰ ਜਗ੍ਹਾ 'ਤੇ ਕੁੜੀ ਨੂੰ ਓਬਜੈਕਟੀਫਾਈ ਕੀਤਾ ਜਾਂਦਾ ਹੈਗਾ। ਮਿਸਾਲਾਂ ਦੇ ਤੌਰ 'ਤੇ ਜੇ ਤਾਂ ਕੋਈ ਆਸ਼ੀਰਵਾਦ ਦੇਣਾ ਹੁੰਦਾ ਆ ਤਾਂ ਦੁੱਧਾਂ ਵਾਲੀ ਹੋਵੇਂ, ਪੁੱਤਾਂ ਵਾਲੀ ਹੋਵੇਂ, ਤੇਰਾ ਸਾਈਂ ਜੀਵੇ, ਠੀਕ ਹੈ, ਇੱਦਾਂ ਦੇ, ਤੇਰੇ ਪਤੀ ਦੀ ਉਮਰ ਸੌ ਸਾਲ ਦੀ ਹੋਵੇ, ਬੁੱਢ ਸੁਹਾਗਣ ਹੋਵੇ। ਅਤੇ ਜਦੋਂ ਤਾਂ ਆਸ਼ੀਰਵਾਦ ਦੇਣੇ ਹੁੰਦੇ ਆ ਤਾਂ ਉਦੋਂ ਤਾਂ ਅਸੀਂ ਮੁੰਡਿਆਂ ਨੂੰ ਮੂਹਰੇ ਕਰਕੇ ਦਿੰਦੇ ਹਾਂ। ਤਾਂ ਜਦੋਂ ਅਸੀਂ ਕਿਸ ਗਾਲ੍ਹ ਕੱਢਣੀ ਹੁੰਦੀ ਹੈ, ਫਿਰ ਤੇਰੀ ਮਾਂ ਦੀ, ਤੇਰੀ ਭੈਣ ਦੀ, ਤੇਰੀ ਕੁੜੀ ਦੀ, ਗਾਲ੍ਹਾਂ ਸਾਰੀਆਂ ਕੁੜੀਆਂ ਦੇ ਨਾਂ 'ਤੇ ਅਤੇ ਆਸ਼ੀਰਵਾਦ ਆਸ਼ੀਰਵਾਦ ਸਾਰੇ ਮੁੰਡਿਆਂ ਦੇ ਨਾਂ 'ਤੇ। ਕੁਛ ਸਮਾਜ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਕੁੜੀਆਂ ਨੂੰ ਜਾਂ ਔਰਤਾਂ ਨੂੰ ਓਬਜੈਕਟੀਫਾਈ ਨਾ ਕਰੀਏ। ਮੋਸਟਲੀ ਮਾਰਕੀਟ ਦੇ ਵਿੱਚ ਦੇਖਿਆ ਜਾਂਦਾ ਕੁੜੀਆਂ ਦੇ ਨਾਲ ਛੇੜਛਾੜ, ਯੇ ਵੋ, ਜਦ ਕਿ ਉਹਨਾਂ ਦੀਆਂ ਧੀਆਂ ਭੈਣਾਂ ਆਪਦੀਆਂ ਵੀ ਘਰੇ ਬੈਠੀਆਂ ਹੁੰਦੀਆਂ। ਤਾਂ ਇੱਕ ਇਹ ਸੈਂਸਟਿਵ ਮੁੱਦਾ ਹੈਗਾ ਵੀ ਕਈ ਔਰਤਾਂ ਜਿਹੜੀਆਂ ਘਰੇ ਨੂੰਹਾਂ ਦੇਖ ਰਹੀਆਂ ਹੋਣਗੀਆਂ ਵੀਡੀਓ, ਉਹਨਾਂ ਨਾਲ ਵੀ ਇਹ ਚੀਜ਼ਾਂ ਹੁੰਦੀਆਂ ਹੋਣਗੀਆਂ। ਤਾਂ ਤੁਸੀਂ ਇੱਕ ਦੂਜੇ ਦੀਆਂ ਦੁਸ਼ਮਣ ਨਾ ਬਣੋ, ਠੀਕ ਹੈ, ਇੱਕ ਦੂਜੇ ਦੀਆਂ ਤਾਕਤ ਬਣੋ। ਵੀ ਜੇ ਕਿਸੇ ਕੁੜੀ ਨੂੰ ਦਬਾਇਆ ਜਾਂਦਾ ਜਾਂ ਨੂੰਹ ਦੇ ਨਾਲ ਅੱਤਿਆਚਾਰ ਹੁੰਦਾ ਤਾਂ ਉਹਦਾ ਪੱਖ ਲਿਆ ਕਰੋ। ਜੇ ਮਾਂ ਉਹਦੀ ਕਰ ਕਰ ਰਹੀ ਹੈ ਨਾ ਨੂੰਹ ਦੇ ਨਾਲ ਗਲਤ, ਤਾਂ ਉਹਦੀ ਨਨਾਣ ਨੂੰ ਉਹਦੇ ਨਾਲ ਖੜ੍ਹਾ ਹੋਣਾ ਚਾਹੀਦਾ, ਉਹਦੀ ਜਠਾਣੀ ਨੂੰ ਉਹਦੇ ਨਾਲ ਖੜ੍ਹਾ ਹੋਣਾ ਚਾਹੀਦਾ। ਬਟ ਨਹੀਂ, ਆਪਾਂ ਕੀ ਕਰਦੇ ਹਾਂ, ਬਸ ਸਵਾਦ ਲੈਂਦੇ ਹਾਂ, ਲੈ ਦੇਖਿਆ ਹੋਇਆ ਨਾ ਤੇਰਾ ਤੇਰੇ ਨਾਲ ਇੱਦਾਂ। ਤਾਂ ਸਮਾਜ ਦੇ ਵਿੱਚ ਮੈਂ ਕਹਿਣਾ ਚਾਹੁੰਦੀ ਹਾਂ ਵੀ ਕੁੜੀਆਂ ਦੀ ਹਾਲਤ ਮਤਲਬ ਅੱਗੇ ਨਾਲੋਂ ਤਾਂ ਕਾਫੀ ਸੁਧਾਰ ਆਏ ਹੈਗੇ ਆ, ਲੇਕਿਨ ਫਿਰ ਵੀ ਘਰਾਂ ਦੇ ਵਿੱਚ ਕਈ ਕੁੜੀਆਂ, ਕਈ ਨੂੰਹਾਂ, ਕਈ ਧੀਆਂ ਅੱਜ ਵੀ ਸ਼ੋਸ਼ਣ ਦਾ ਸ਼ਿਕਾਰ ਹੈਗੀਆਂ। ਤਾਂ ਕੁੜੀਆਂ ਨੂੰ ਚਾਹੀਦਾ ਇੱਕ ਦੂਜੇ ਦੀ ਸਟਰੈਂਥ ਬਣੋ, ਨਾ ਕਿ ਇੱਕ ਦੂਜੇ ਦੇ ਦੁਸ਼ਮਣ। ਖਾਸ ਕਰਕੇ ਇਹ ਵੀਡੀਓ ਮੇਰੇ ਬਜ਼ੁਰਗ ਮਾਵਾਂ ਲਈ, ਸੱਸਾਂ ਲਈ ਹੈ ਵੀ ਆਪਣੀਆਂ ਨੂੰਹਾਂ ਨੂੰ ਧੀਆਂ ਦੀ ਤਰ੍ਹਾਂ ਹੀ ਰੱਖੋ। ਧੀ ਨਹੀਂ ਬਣਾ ਸਕਦੇ, ਨੂੰਹ ਇੱਕ ਇਨਸਾਨ ਦਾ ਦਰਜਾ ਜ਼ਰੂਰ ਦਿਓ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ।